ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਥੋੜੀ ਡਿਫਰੈਂਟ ਹੋਣ ਵਾਲੀ ਆ। ਇਸ ਵੀਡੀਓ ਦੇ ਵਿੱਚ ਤੁਸੀਂ ਸਿੱਖੋਗੇ ਲਾ ਫੋਰਮਾ attiva ਤੇ ਲਾ ਫੋਰਮਾ passiva, ਜਾਣੀ ਕਿ ਪੈਸਿਵ ਟੈਂਸ ਸਿੱਖੋਗੇ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਭਾਵ ਐਕਟਿਵ ਅਤੇ ਪੈਸਿਵ ਟੈਂਸ ਸਿੱਖੋਗੇ ਤੁਸੀਂ al presente, ਭਾਵ ਪ੍ਰੈਜ਼ੈਂਟ ਫਾਰਮ ਦੇ ਵਿੱਚ। ਪਹਿਲਾ ਵਾਕ ਹੈ Mario paga il conto sempre, ਭਾਵ ਮਾਰੀਓ ਹਮੇਸ਼ਾ ਬਿੱਲ ਭਰਦਾ ਹੈ। ਵਾਲੇ ਟੈਂਸ ਨੂੰ ਬੋਲਿਆ ਜਾਂਦਾ ਹੈ ਐਕਟਿਵ ਟੈਂਸ, ਯਾਨੀ ਕਿ ਲਾ ਫੋਰਮਾ attiva। ਦੂਜਾ ਟੈਂਸ ਹੈ ਜਿਹੜੀ ਇਹ ਫੋਰਮਾ, ਇਹਨੂੰ ਬੋਲਿਆ ਜਾਂਦਾ ਪੈਸਿਵ ਫਾਰਮ। ਗੱਲ ਨੂੰ ਅਸੀਂ ਇਸ ਤਰੀਕੇ ਨਾਲ ਵੀ ਕਹਿ ਸਕਦੇ ਹਾਂ, il conto è sempre pagato da Mario, ਮਤਲਬ ਬਿੱਲ ਹਮੇਸ਼ਾ ਮਾਰੀਓ ਦੁਆਰਾ ਭਰਿਆ ਜਾਂਦਾ ਹੈ।
ਯਾਨੀ ਕਿ ਜਿਹਦੇ ਵਿੱਚ ਅਸੀਂ ਸਬਜੈਕਟ ਨੂੰ ਪਿੱਛੇ ਰੱਖਦੇ ਹਾਂ, object ਨੂੰ ਪਹਿਲਾਂ ਰੱਖਦੇ ਹਾਂ ਤੇ verbo essere ਤੇ ਨਾਲ participio passato
passato use ਕਰਦੇ ਹਾਂ। ਨੈਕਸਟ ਐਗਜ਼ਾਮਪਲ ਦੇਖਦੇ ਹਾਂ। Marco deve spedire la lettera. Marco ਨੂੰ ਚਿੱਠੀ ਜ਼ਰੂਰ ਭੇਜਣੀ ਚਾਹੀਦੀ ਹੈ। ਇਹ ਅਸੀਂ ਟੈਂਸ ਬਣਾਇਆ modale verb 'ਚ, ਯਾਨੀ ਕਿ ਐਕਟਿਵ ਫਾਰਮ ਦੇ ਵਿੱਚ ਹੈ। ਨੈਕਸਟ ਜਿਹੜਾ ਇਹਦਾ ਐਗਜ਼ਾਮਪਲ ਆ, ਉਹ ਹੈਗੀ ਆ ਪੈਸਿਵ ਫਾਰਮ ਦੇ ਵਿੱਚ, La lettera deve essere spedita da Marco. Letter Marco ਦੁਆਰਾ ਹੀ ਭੇਜਿਆ ਜਾਣਾ ਚਾਹੀਦਾ ਹੈ। ਭਾਵ ਇੱਕ ਗੱਲ ਨੂੰ ਅਸੀਂ ਦੋ ਤਰੀਕਿਆਂ ਦੇ ਨਾਲ ਕਹਿ ਸਕਦੇ ਹਾਂ। ਕਰਦੀ ਹਾਂ ਤੁਹਾਨੂੰ ਡਿਫਰੈਂਸ ਸਮਝ ਆ ਰਿਹਾ। ਨੈਕਸਟ ਐਗਜ਼ਾਮਪਲ ਦੇਖਦੇ ਹਾਂ। Maria lava il suo cane ogni mese. ਮਾਰੀਆ ਹਰ ਮਹੀਨੇ ਆਪਣੇ ਕੁੱਤੇ ਨੂੰ ਨਹਾਉਂਦੀ ਹੈ ਜਾਂ ਧੋਂਦੀ ਹੈ। ਇੱਥੇ ਕਿਰਿਆ ਜਿਹੜੀ ਐਕਟਿਵ ਫਾਰਮ ਦੇ ਵਿੱਚ ਹੋ ਰਹੀ ਹੈ। ਇਸੇ ਗੱਲ ਨੂੰ ਅਸੀਂ ਇਸ ਤਰੀਕੇ ਨਾਲ ਵੀ ਬੋਲ ਸਕਦੇ ਹਾਂ, Il cane è lavato da Maria ogni mese, ਮਤਲਬ ਕੁੱਤੇ ਨੂੰ ਨਵਾਇਆ ਜਾਂਦਾ ਹੈ ਹਰ ਮਹੀਨੇ ਮਾਰੀਆ ਦੁਆਰਾ। ਜਦੋਂ ਕੋਈ ਕੰਮ ਕਿਸੇ ਦੁਆਰਾ ਹੋਣ ਨੂੰ ਦੱਸਣਾ ਚਾਹੁੰਦੇ ਹਾਂ ਅਸੀਂ, ਤਾਂ ਫਿਰ ਇਸ ਫੋਰਮਾਂ ਦੇ ਵਿੱਚ ਅਸੀਂ ਦੱਸਾਂਗੇ। Il cuoco prepara la cena. Cook ਆ ਜਿਹੜਾ ਰਾਤ ਦਾ ਖਾਣਾ ਤਿਆਰ ਕਰਦਾ ਹੈ। ਇਹ ਫੋਰਮਾ ਹੈਗੀ ਆ ਸਾਡੀ ਐਕਟਿਵ, ਮਤਲਬ ਪ੍ਰੈਜ਼ੈਂਟ ਸਮੇਂ ਦੇ ਵਿੱਚ ਕੁੱਕ ਆ ਜਿਹੜਾ ਉਹ ਖਾਣਾ ਤਿਆਰ ਕਰਦਾ ਪਿਆ ਹੈ। ਇਸੇ ਗੱਲ ਨੂੰ ਅਸੀਂ ਇਸ ਤਰੀਕੇ ਨਾਲ ਵੀ ਕਹਿ ਸਕਦੇ ਹਾਂ, La cena è preparata dal cuoco. ਰਾਤ ਦਾ ਖਾਣਾ ਸ਼ੈਫ ਦੁਆਰਾ ਤਿਆਰ ਕੀਤਾ ਜਾਂਦਾ ਹੈ। ਜਾਂ ਰਾਤ ਦਾ ਖਾਣਾ ਸ਼ੈਫ ਤਿਆਰ ਕਰਦਾ ਹੈ, ਉਹ ਐਕਟਿਵ ਫਾਰਮ ਆ, ਜਾਂ ਸ਼ੈਫ ਦੁਆਰਾ ਤਿਆਰ ਕੀਤਾ ਜਾਂਦਾ, ਉਸ ਫਾਰਮ ਨੂੰ ਬੋਲਿਆ ਜਾਂਦਾ ਪੈਸਿਵ। ਤੇ ਸਾਡਾ ਸੈਂਟੈਂਸ ਹੈ ਜੀ, La polizia insegue il ladro. Police ਚੋਰ ਦਾ ਪਿੱਛਾ ਕਰਦੀ ਹੈ। ਭਾਵ ਇਹ ਪੁਲਿਸ ਦਾ ਕੰਮ ਹੈ ਚੋਰ ਦਾ ਪਿੱਛਾ ਕਰਨਾ।
ਇਸੇ ਤਰ੍ਹਾਂ ਅਸੀਂ ਬੋਲ ਸਕਦੇ ਹਾਂ, Il ladro è inseguito dalla polizia। ਚੋਰ ਦਾ ਪਿੱਛਾ ਪੁਲਿਸ ਦੁਆਰਾ ਕੀਤਾ ਜਾਂਦਾ ਹੈ। ਭਾਵ ਇਹ ਪੁਲਿਸ ਦਾ ਕੰਮ ਆ। ਤੁਸੀਂ ਦੋਨਾਂ ਤਰੀਕੇ ਚੋਂ ਜਿਹੜਾ ਵੀ ਤਰੀਕਾ ਤੁਹਾਨੂੰ ਸਹੀ ਲੱਗਦਾ, ਉਹ ਯੂਜ਼ ਕਰ ਸਕਦੇ ਹੋ, ਪਰ ਜਿਹੜੀ ਪੈਸਿਵ ਫਾਰਮ ਉਹ ਇਸ ਤਰੀਕੇ ਨਾਲ ਬਣੇਗੀ: verbo essere più participio passato ਤੇ preposizione da, according to noun ਦੇ ਜੈਂਡਰ ਅਤੇ ਨੰਬਰ ਦੇ ਅਕੋਰਡਿੰਗ ਅਸੀਂ ਯੂਜ਼ ਕਰਾਂਗੇ। Molte persone fanno le vacanze in estate। ਬਹੁਤ ਸਾਰੇ ਲੋਕ ਗਰਮੀਆਂ ਵਿੱਚ ਛੁੱਟੀਆਂ ਮਨਾਉਂਦੇ ਹਨ ਜਾਂ ਗਰਮੀਆਂ ਵਿੱਚ ਹੀ ਛੁੱਟੀਆਂ 'ਤੇ ਜਾਂਦੇ ਹਨ। ਜੇ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜ਼ਿਆਦਾਤਰ ਛੁੱਟੀਆਂ ਲੋਕਾਂ ਦੁਆਰਾ ਗਰਮੀਆਂ ਵਿੱਚ ਮਨਾਈਆਂ ਜਾਂਦੀਆਂ ਨੇ, ਫਿਰ ਉਹ ਹੋਏਗਾ ਸਾਡਾ ਪੈਸਿਵ ਫਾਰਮ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਆ। Le vacanze sono fatte dalle molte persone in estate। ਛੁੱਟੀਆਂ ਮਨਾਈਆਂ ਜਾਂਦੀਆਂ ਹਨ ਬਹੁਤ ਸਾਰੇ ਲੋਕਾਂ ਦੁਆਰਾ ਗਰਮੀਆਂ ਦੇ ਵਿੱਚ। ਨੈਕਸਟ ਐਗਜ਼ਾਮਪਲ ਹੈ, Il pubblico guarda il film। ਜਿਹੜੇ ਦਰਸ਼ਕ ਆ, ਲੋਕ ਆ, ਉਹ ਫਿਲਮ ਦੇਖਦੇ ਹਨ। ਹੁਣ ਇਹ ਵਾਲਾ ਫਰਾਜ਼ ਮੈਂ ਬਣਾਇਆ ਐਕਟਿਵ ਫਾਰਮ ਦੇ ਵਿੱਚ, ਜਿਹਦੇ ਵਿੱਚ ਪਬਲਿਕ ਫਿਲਮ ਦੇਖਦੀ ਹੈ, ਠੀਕ ਹੈ। ਅਤੇ ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਕਿ ਫਿਲਮ ਪਬਲਿਕ ਦੁਆਰਾ ਦੇਖੀ ਜਾਂਦੀ ਹੈ, ਓਬਵੀਅਸਲੀ ਉਹ ਪੈਸਿਵ ਫਾਰਮ ਦੇ ਵਿੱਚ ਬਣੇਗਾ, ਜਿਸ ਨੂੰ ਅਸੀਂ ਇਸ ਤਰੀਕੇ ਨਾਲ ਬਣਾ ਸਕਦੇ ਹਾਂ: Il film è guardato dal pubblico। Il film è guardato dal pubblico। Film ਦਰਸ਼ਕਾਂ ਦੁਆਰਾ ਦੇਖੀ ਜਾਂਦੀ ਹੈ। ਠੀਕ ਹੈ ਜੀ। ਇਸ ਸੈਂਟੈਂਸ ਨੂੰ ਤੁਸੀਂ passato ਨਹੀਂ ਸਮਝ ਲੈਣਾ। ਇਹ ਜਦੋਂ ਸਾਡੀ ਪ੍ਰੈਪੋਜੀਸ਼ਨ ਦਾ ਲੱਗ ਜਾਵੇ ਤਾਂ ਇਸ ਫਾਰਮ ਨੂੰ ਅਸੀਂ ਪ੍ਰੈਜ਼ੈਂਟ ਫਾਰਮ ਬੋਲਿਆ ਜਾਂਦਾ ਹੈ ਪੈਸਿਵ ਦੇ ਵਿੱਚ। ਨੈਕਸਟ ਸੈਂਟੈਂਸ ਆ, Anna non può fare il progetto। Anna ਹੈ ਜਿਹੜਾ ਪ੍ਰੋਜੈਕਟ ਨਹੀਂ ਕਰ ਸਕਦੀ। Anna non può fare il progetto। Anna ਇਹ ਪ੍ਰੋਜੈਕਟ ਨਹੀਂ ਕਰ ਸਕਦੀ। ਪੈਸਿਵ ਬਣਾਵਾਂਗੇ, Il progetto non può essere fatto da Anna। Anna ਦੁਆਰਾ ਪ੍ਰੋਜੈਕਟ ਨਹੀਂ ਕੀਤਾ ਜਾ ਸਕਦਾ ਜਾਂ ਪ੍ਰੋਜੈਕਟ ਆਨਾ ਦੁਆਰਾ ਨਹੀਂ ਕੀਤਾ ਜਾ ਸਕਦਾ। Non può essere fatto। L'agenzia prenota l'albergo। Agency ਹੈ ਜਿਹੜਾ ਉਹ ਹੋਟਲ ਬੁੱਕ ਕਰਦੀ ਹੈ। ਹੋਟਲ ਏਜੰਸੀ ਦੁਆਰਾ ਬੁੱਕ ਕੀਤਾ ਜਾਂਦਾ ਹੈ, ਉਹ ਕਿੱਦਾਂ ਬਣੇਗਾ? L'albergo è prenotato dall'agenzia, ਯਾਨੀ ਕਿ ਹੋਟਲ ਏਜੰਸੀ ਦੁਆਰਾ ਬੁੱਕ ਕੀਤਾ ਜਾਂਦਾ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। Like, share and subscribe my channel। ਕੱਲ ਜੀ ਸਾਰੇ।